ਦ- ਦੇਖੋ, ਅ, ਪਿਛਲੇ ਦਿਨੀਂ ਇੱਕ ਪੰਚਕੂਲਾ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਹੈ ਅਕੀਲ ਦੇ ਮਾਮਲੇ ਦੇ ਵਿੱਚ, ਜਿਹਦੇ 'ਚ ਮੇਰੇ ਵੱਲੋਂ ਇੰਟੀਮੇਸ਼ਨ ਦਿੱਤੀ ਗਈ ਸੀ ਰਿਕਾਰਡਿੰਗ ਤੇ ਅ, ਉਹਦੀ ਜਿਹੜਾ ਸਕਰੀਨਸ਼ਾਟ ਸੀ, ਉਹਨੂੰ ਲੈ ਕੇ ਇੱਕ ਪਰਚਾ ਐਫ ਆਈ ਆਰ ਦਰਜ ਹੋਈ ਤੇ ਉਸ ਤੋਂ ਬਾਅਦ ਉਹ ਮਾਮਲਾ ਜਿਹੜਾ ਸੀਬੀਆਈ ਕੋਲ ਚਲਿਆ ਗਿਆ, ਸੀਬੀਆਈ ਉਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ। ਇਹਨੇ ਜਦੋਂ ਇਹ ਕ- ਇਨਵੈ- ਮਤਲਬ ਇਹ ਮਾਮਲਾ ਹੋਇਆ ਤਾਂ ਅਲੱਗ-ਅਲੱਗ ਚੈਨਲਾਂ ਤੇ ਬੈਠ ਕੇ ਮੈਨੂੰ, ਮੇਰੇ ਪਰਿਵਾਰ ਖਿਲਾਫ ਬੜੇ ਕੁਝ ਭੱਦੀ ਸ਼ਬਦਾਵਲੀ ਵਰਤੀ ਤੇ ਮੈਨੂੰ ਡਰਾਉਣ ਧਮਕਾਉਣ ਦੀਆਂ ਤਾਂ ਕੋਸ਼ਿਸ਼ਾਂ ਕੀਤੀਆਂ। ਉਹਨੂੰ ਲੈ ਕੇ ਮੇਰੇ ਵਕੀਲ ਵੱਲੋਂ ਇੱਕ ਨੋਟਿਸ ਹੈ ਜਿਹੜਾ ਇਹਨੂੰ ਦਿੱਤਾ ਗਿਆ ਵੀ ਆਪਣੇ ਜਿਹੜੇ ਮੁਹੰਮਦ ਮੁਸਤਫਾ ਨੂੰ ਸਰ, ਮੁਹੰਮਦ ਮੁਸਤਫਾ ਨੂੰ ਨੋਟਿਸ ਦਿੱਤਾ ਗਿਆ ਤਾਂ ਕਿ ਵੀ ਜਿਹੜਾ ਮੈਨੂੰ ਭੱਦੀ ਸ਼ਬਦਾਵਲੀ ਵਰਤੀ ਆ ਔਰ ਤੇ ਮੇਰੇ ਖਿਲਾਫ ਜੋ ਬੋਲਿਆ ਤਾਂ ਉਹਦੀ ਮਾਫੀ ਮੰਗੇ, ਨਹੀਂ ਅਸੀਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਕੋਰਟ ਦੇ ਵਿੱਚ ਕਰਾਂਗੇ।
ਕਿਹਦੀ ਗੱਲ ਕਰ ਰਹੇ, ਕਿਹਨੂੰ?
ਮੈਂ ਮੁ- ਮੁਹੰਮਦ ਮੁਸਤਫਾ ਦੱਸਣਾ ਚਾਹੁੰਦਾ ਮਲੇਰਕੋਟਲੇ ਨੂੰ ਅੱਜ ਵੀ ਮੁਹੰਮਦ ਮੁਸਤਫਾ ਹੈ ਕੀ। ਮੁਹੰਮਦ ਮੁਸਤਫਾ ਉਹ ਬੰਦਾ ਹੈ ਜਿਹਨੇ ਅ ਕੁਰਾਨ ਆਪਣੇ ਅੱਲਾ ਦੀਆਂ ਝੂਠੀਆਂ ਕਸਮਾਂ ਖਾਣ ਵਾਲਾ। ਇਹਨੇ ਪਹਿਲਾਂ ਕਿਹਾ ਵੀ ਮੈਨੂੰ ਮੇਰੀ ਘਰ ਵਾਲੀ ਕਦੇ ਵੀ ਕੈਪਟਨ ਕੋਲੇ ਨਹੀਂ ਗਈ ਮੈਨੂੰ ਡੀਜੀ ਬਣਾਉਣ ਵਾਸਤੇ। ਉਸ ਤੋਂ ਬਾਅਦ ਜਦੋਂ ਰਜੀਆ ਨੂੰ ਪੁੱਛਿਆ ਗਿਆ ਤਾਂ ਉਹ ਕ- ਰਜੀਆ ਕੀ ਕਹਿ ਰਹੀ ਹੈ ਵੀ ਮੈਨੂੰ ਮੈਂ ਗਈ ਸੀ ਤੇ ਮੈਨੇ ਹਲਕੀ ਜਿਹੀ ਗੱਲ ਕੀਤੀ ਸੀ ਵੀ ਇਹਨੂੰ ਮ- ਇਹਦਾ ਹੱਕ ਬਣਦਾ। ਉਸ ਤੋਂ ਬਾਅਦ ਇਹਨਾਂ ਨੇ, ਮੁਹੰਮਦ ਮੁਸਤਫਾ ਨੇ ਅ ਇਹ ਕਿਹਾ, ਗੱਲ ਕਹੀ, ਕੋਈ ਬੰਦਾ ਗਿਆ ਕੰਮ ਨੂੰ, ਮੁਹੰਮਦ ਮੁਸਤਫਾ ਕਹਿੰਦੇ ਵੀ ਜਿਸ ਬਾ ਕਾਮ ਕੋ ਅੱਲਾ ਮੁਸਤਫਾ ਜਵਾਬ ਦੇ ਦੇ, ਨੌਜ਼ ਬਿੱਲਾ, ਉਸਕੋ ਅੱਲਾ ਵੀ ਨਹੀਂ ਕਰ ਸਕਤਾ। ਉਸ ਤੋਂ ਬਾਅਦ ਇੱਕ ਜਲਸੇ 'ਚ ਸੰਬੋਧਨ ਕਰ ਰਿਹਾ ਔਰ ਉੱਥੇ ਕੱਛਿਆਂ ਦੀਆਂ ਗੱਲਾਂ ਕਰ ਰਿਹਾ, ਸਾਡੀਆਂ ਧੀਆਂ ਭੈਣਾਂ ਬੈਠੀਆਂ ਨੇ ਆਸ-ਪਾਸ, ਠੀਕ ਹੈ ਨਾ, ਉਹ ਕੱਛੇ ਤੱਕ ਪਵਾ ਰਿਹਾ। ਫਿਰ ਉਹ ਬੰਦੇ ਨੇ ਆ ਕੇ ਕਿਹਾ ਵੀ ਅਜ਼ਾਨ ਹੋ ਰਹੀ ਹੈ ਜੀ, ਉਹ ਕਹਿੰਦਾ ਮੈਂ ਵੀ ਅਜ਼ਾਨ ਕੀ ਬਾਤ ਕਰ ਰਹਾ ਹੂੰ। ਫਿਰ ਇੱਕ ਜਲਸੇ ਦੇ ਵਿੱਚ ਬਕਾ- ਕ- ਬੋਲ ਰਿਹਾ, ਹੁੱਲੜਬਾਜੀ ਹੋ ਰਹੀ ਹੈ। ਤੁਹਾਨੂੰ ਪਤਾ ਵੀ ਆਪਣੇ ਮਲੇਰਕੋਟਲੇ ਜਲਸਿਆਂ ਦੇ ਵਿੱਚ ਹੁੱਲੜਬਾਜੀ ਬਾ- ਕ- ਕਰਦੇ ਆਉਂਦੇ ਨੇ, ਹੁੱਲੜਬਾਜੀ ਕਰਦੇ ਮੁੰਡੇ ਆ ਰਹੇ ਨੇ। ਔਰ ਇਹ ਕੀ ਕਹਿ ਰਿਹਾ? ਇਹ ਕਹਿੰਦਾ ਜੀ ਮੈਂ ਕਹਿੰਦੇ ਨੇ ਇਹ ਦੇਖੋ, ਜਬ ਪੰਦਰਾਂ ਸੌ ਸਾਲ ਪਹਿਲੇ ਮੱਕਾ ਫਤਿਹ ਹੁਆ ਥਾ, ਜਬ ਵੀ ਯਹੀ ਮੰਜ਼ਰ ਰਹਾ ਹੋਗਾ। ਵੀ ਇਹਨੇ ਹੁੱਲੜਬਾਜੀ ਕਰਨ ਵਾਲਿਆਂ ਨੂੰ ਸਾਡੇ ਸਹਾਬੀਆਂ ਨਾਲ ਮਿਲਾਤਾ। ਉਹ ਤਾਂ ਅੱਲਾ ਦੇ ਨਬੀ ਨਾਲ ਜਿਹੜੇ ਲੋਕ ਰਹਿੰਦੇ ਥੇ, ਉਹਨਾਂ ਨੇ ਮੱਕਾ ਫਤਿਹ ਕੀਤਾ, ਸਹਾਬੀਆਂ ਨੇ ਕੀਤਾ। ਫਿਰ ਇਹ ਕਹਿੰਦਾ ਜੀ ਅਸੀਂ ਪੜ੍ਹੇ ਲਿਖੇ ਲੋਕ ਆ, ਅਸੀਂ ਤਾਂ ਇੱਜ਼ਤ ਨੂੰ ਮੰਨਦੇ ਨਹੀਂ। ਜਿਹਨੇ ਕਲਮਾ ਪੜ੍ਹ ਲਿਆ ਉਹਦੇ ਤੇ ਕੁਰਾਨ ਦੀ ਇੱਕ ਇੱਕ ਗੱਲ ਲਾਜ਼ਮੀ ਹੋ ਗਈ ਮੰਨਣੀ। ਇਹ ਕ- ਪੜ੍ਹ ਕੇ ਕਿਤੇ ਯਹੂਦੀਆਂ ਦੀ ਪੜ੍ਹਾਈ ਤੇ ਨਹੀਂ ਪੜ੍ਹਿਆ ਆ ਵੀ ਜਿਹੜੇ ਸਾਨੂੰ ਇਹ ਗੱਲ ਸਿਖਾ ਰਿਹਾ ਵੀ ਇਹ ਤਾਂ ਕਹਿੰਦੇ ਨੇ ਉਹ। ਫਿਰ ਉਸ ਤੋਂ ਬਾਅਦ ਤੁਸੀਂ ਦੇਖਿਆ ਹੋਵੇਗਾ ਪਿਛਲੇ ਇਲੈਕਸ਼ਨਾਂ ਦੇ ਵਿੱਚ ਇਹਨੇ ਜਦ ਕਿ ਗੁਰੂ ਗ੍ਰੰਥ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਇਹ ਗੱਲ ਕਹਿ ਗਏ ਵੀ ਜਿਹੜਾ ਅਹ, ਤ- ਆਖਰੀ ਗੁ- ਜਿਹੜਾ ਗੁਰੂ ਹੈ ਉਹ ਤੁਹਾਡਾ ਹੁਣ ਗੁਰੂ ਗ੍ਰੰਥ ਸਾਹਿਬ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਮ- ਨੂੰ ਤੁਸੀਂ ਗੁਰੂ ਮੰਨਣਾ। ਉਹ ਇਹ ਕਹਿ ਰਿਹਾ ਕਿਤਾਬ ਹੈ। ਇਹ ਸਾ ਕਹਿ ਕੇ ਸਾਨੂੰ ਇਹ ਗੱਲਾਂ ਕਹਿ ਕੇ, ਮੈਂ ਇਹ ਗੱਲ ਫਿਰ ਇੱਕ ਜਲਸੇ 'ਚ ਕਿਹਾ ਵੀ ਜੇ ਇੱਦਾਂ ਕਿ ਮੇਰੀ ਸੋਚ ਨੌਜ਼ ਬਿੱਲਾ ਅੱਲਾ ਸੇ ਮਿਲਤੀ ਹੈ। ਵੀ ਇੱਕ ਸਹੀ ਗੱਲਾਂ ਕਹਿ ਕੇ ਸਾਨੂੰ ਸਾਬਤ ਕੀ ਕਰਨਾ ਚਾਹੁੰਦਾ, ਸਾਨੂੰ ਕਹਿਣਾ ਕੀ ਚਾਹੁੰਦਾ? ਕਿਉਂਕਿ ਇਹ ਜਿਹੜੀ ਲੜਾਈ ਆ, ਇਹ ਲੜਾਈ ਹੁਣ ਅਕੀਲ ਦੀ ਇਨਸਾਫ ਦੀ ਨਹੀਂ ਰਹੀ। ਹੁਣ ਇਹ ਲੜਾਈ ਫਿਰੌਨ ਨਾਲ ਹੋ ਗਈ। ਜਦ ਜਦ- ਜਦ ਫਿਰੌਨ ਨੇ ਖੁਦਾਈ ਦਾ ਦਾਅਵਾ ਕੀਤਾ ਸੀ ਤਾਂ ਮੁਸਲਮਾਨਾਂ ਨੇ ਉਹਦੇ ਖਿਲਾਫ ਜੰਗ ਲੜੀ। ਇਹ ਉਹੀ ਫਰੌਨ ਹੈ ਜਿਹੜਾ ਕਿ ਖੁਦਾਈ ਦਾ ਦਾਅਵਾ ਕਰ ਰਿਹਾ। ਹੁਣ ਉਹਦੀ ਲਾਸ਼ ਅੱਜ ਤੱਕ ਮਿਊਜ਼ੀਅਮਾਂ ਦੇ ਵਿੱਚ ਰੁਲ ਰਹੀ ਆ। ਲੋਕਾਂ ਦੀ ਨਸੀਹਤ, ਅੱਲਾਹ ਤਾਲਾ ਨੇ ਨਸੀਹਤ ਦਿੱਤੀ ਆ। ਇਹ ਫਿਰੌਨ ਦੀ ਵੀ ਨਸੀਹਤ ਅੱਲਾਹ ਤਾਲਾ ਦਊਗਾ, ਲੋਕਾਂ ਦੇ ਵੀ ਸਾਹਮਣੇ ਹੋਊਗੀ, ਨਸੀਹਤ ਬਣੂਗਾ ਇਹ। ਫਿਰ ਆ ਜਾਓ ਤੁਸੀਂ ਮਲੇਰਕੋਟਲੇ ਦੀ ਗੱਲ ਕਰ ਲੈਂਦੇ ਆਪਾਂ। ਇਹ ਗੱਲ ਕਹਿੰਦਾ ਵੀ ਮਲੇਰਕੋਟਲੇ ਦੇ ਲੋਕ ਜਦ ਮੈਂ ਨਹੀਂ ਆਇਆ ਸੀ ਤਾਂ ਉਹ ਪਾਕਿਸਤਾਨ ਦੇ ਹੱਕ ਦੇ ਵਿੱਚ ਸੀ। ਸਾਡੇ ਬਜ਼ੁਰਗ ਜਿਹੜੇ ਕਬਰਾਂ 'ਚ ਪਏ ਨੇ, ਉਹਨਾਂ ਨੂੰ ਕਬਰਾਂ 'ਚ ਪਿਆਂ ਨੂੰ ਦੇਸ਼ ਧਰੋਹੀ ਬਣਾਤਾ ਇਹਨੇ। ਹੁਣ ਕੱਲ੍ਹ ਮੈਂ ਇੱਕ ਇੰਟਰਵਿਊ ਤੁਹਾਡੀ ਦੇਖੀ, ਮੈਂ ਪ੍ਰੈਸ ਕਾਨਫਰੰਸ ਹੋਈ ਵੀ ਦੋ ਬਾਰਾਂ ਤਰੀਕ ਨੂੰ ਸਨਮਾਨਿਤ ਹੋ ਉਹਨਾਂ ਨੂੰ ਮਾਵਾਂ ਨੂੰ ਕੀਤਾ ਜਾ ਰਿਹਾ ਜਿਨ੍ਹਾਂ ਦੇ ਪੁੱਤਾਂ ਨੇ ਮਤਲਬ ਸ਼ਹੀਦੀਆਂ ਦਿੱਤੀਆਂ। ਵੀ ਸਾਡੀਆਂ ਮਾਵਾਂ ਨੇ ਤਾਂ ਆਪਦੇ ਪੁੱਤ ਨੇ ਜਿਹੜੇ ਉਹ ਕੁਰਬਾਨ ਕਰਤੇ ਮਤਲਬ ਆਪਣੇ ਉਹਦੇ ਤੇ, ਹਿੰਦੁਸਤਾਨ ਤੇ। ਇਹ ਸਾਨੂੰ ਦੇਸ਼ ਧਰੋਹੀ ਬਣਾ ਰਿਹਾ। ਇਹ ਸਾਨੂੰ ਕਹਿ ਰਿਹਾ ਤੁਸੀਂ ਦੇਸ਼ ਧਰੋਹੀ ਤੇ। ਉਸ ਤੋਂ ਉਸ ਤੋਂ ਪਹਿਲਾਂ ਤੁਸੀਂ ਅਰੂਸਾ ਦੀ ਵੀਡੀਓ ਸੁਣੋ, ਉਹ ਕੀ ਕਹਿ ਰਹੀ ਹੈ ਵੀ ਮੇਰੇ ਨਾਲ, ਮੈਨੂੰ ਕਹਿੰਦਾ ਵੀ ਮੈਨੂੰ ਡੀਜੇ ਲਵਾ ਲਿਆ, ਆਪਾਂ ਸਮਗਲਿੰਗ ਕਰਿਆ ਕਰਾਂਗੇ। ਫਿਰ ਤੁਸੀਂ ਉਹਦੇ ਨਾਅਰੇ ਦੇਖੇ ਹੋਣਗੇ, ਜੀਵੇ ਜੀਵੇ ਦੇ ਨਾਅਰੇ, ਉਹ ਪਾਕਿਸਤਾਨ ਦੇ ਨਾਅਰੇ ਨੇ। ਤਬਦੀਲੀ ਆਈ ਤੇ ਤਬਦੀਲੀ ਇਮਰਾਨ ਖਾਨ ਦੀ ਆਈ ਸੀ। ਵੀ ਇਹ ਗੱਲਾਂ ਤਾਂ ਤੂੰ ਲੈ ਕੇ ਆਇਆ, ਦੇਸ਼ ਧਰੋਹੀ ਸਾਨੂੰ ਦੱਸੀ ਜਾਂਦਾ। ਫਿਰ ਤੂੰ ਕਹਿਣਾ ਸਾਡੀਆਂ ਕੁੜੀਆਂ ਬਾਰੇ ਗੱਲਾਂ ਕਰਦਾ ਤੂੰ ਵੀ ਛਛੋਰੀਆਂ ਨੇ। ਸਾਡੀ ਜਿਹੜੀ ਗਊ ਆ, ਉਹਨੂੰ ਸਾਰਾ ਪੂਰਾ ਹਿੰਦੂ ਭਾਈਚਾਰਾ ਜਿਹੜਾ ਮੇਰਾ, ਉਹ ਹਿੰਦੂ ਭਾਈਚਾਰਾ ਗਊ ਨੂੰ ਸਨਮਾਨਿਤ ਬੋਲਦਾ, ਮਾਤਾ ਮੰਨਦਾ, ਉਹਨਾਂ ਦੀ ਪੂਜਾ ਕਰਦਾ। ਉਹਨੇ ਕੀ ਕਹਿ ਰਿਹਾ, ਮੈਂ ਤਾਂ ਲਫ਼ਜ਼ ਵੀ ਨਹੀਂ ਕਹਿ ਸਕਦਾ ਜੀ, ਜਿਹੜੀਆਂ ਗੱਲਾਂ ਬੋਲਿਆ। ਉਸ ਤੋਂ ਬਾਅਦ ਆ ਜਾਓ ਤੁਸੀਂ ਕੁੜੀਆਂ ਦੀ ਗੱਲ, ਕੁੜੀਆਂ ਛਛੋਰੀਆਂ ਦਾ। ਉਹ ਤੂੰ ਮੇਰੀ ਗੱਲ ਸੁਣੋ, ਮੈਂ ਤਾਂ ਇਹਨੂੰ ਗੱਲ ਨੂੰ ਪਾਪ ਜੀ ਹੀ ਕਹੂੰਗਾ, ਕਿਉਂਕਿ ਮੁਸਤਫਾ ਬਹੁਤ ਬੜਾ ਨਾਂ ਆ, ਮੈਂ ਤਾਂ ਉਹ ਉਹ ਵੀ ਗੱਲ ਵੀ ਨਹੀਂ ਕਹੂੰਗਾ। ਇਹਨੇ ਸਾਡੀਆਂ ਕੁੜੀਆਂ ਨੂੰ ਛਛੋਰੀਆਂ ਦੱਸਦਾ, ਸਾਡੀਆਂ ਪਰਦਾਦਾਰ ਕੁੜੀਆਂ ਨੇ ਸਾਡੀਆਂ। ਤਾਂ ਹੁਣ ਵੀ ਤੂੰ ਤਲਾਕੀਆ ਬੰਦਾ, ਤਲਾਕ ਤੈਨੂੰ ਹੋਇਆ ਹੋਇਆ, ਠੀਕ ਹੈ, ਤੂੰ ਪਹਿਲਾਂ ਦੱਸ ਵੀ ਜਿਨ੍ਹਾਂ ਨੇ ਤੈਨੂੰ ਪੜ੍ਹਾਇਆ, ਜਿਨ੍ਹਾਂ ਨੇ ਤੈਨੂੰ ਲਿਖਾਇਆ, ਜਿਨ੍ਹਾਂ ਨੇ ਤੈਨੂੰ ਇਸ ਕਾਬਲ ਬਣਾਇਆ, ਠੀਕ ਹੈ, ਉਹਨਾਂ ਦੀ ਕੁੜੀ ਨੂੰ ਤੈਨੇ ਤਲਾਕ ਦਿੱਤਾ, ਉਹ ਦੱਸ ਲੋਕਾਂ ਨੂੰ। ਤੂੰ ਇਹ ਵੀ ਦੱਸ ਵੀ ਤਾਂ ਕਹਿੰਦੇ ਨੇ ਅਸ਼ਰਫ ਦਾ ਇੰਤਕਾਲ ਕਿਵੇਂ ਹੋਇਆ, ਉਹ ਵੀ ਦੱਸ ਲੋਕਾਂ ਨੂੰ। ਅਸ਼ਰਫ ਦੇ ਸਹੁਰਾ ਸਾਹਿਬ ਤੇ ਜੀ, ਉਹ ਵੀ ਦੱਸ ਲੋਕਾਂ ਨੂੰ। ਉਸ ਤੋਂ ਬਾਅਦ ਤੇਰਾ ਚਲੋ ਸਾਡੇ ਮਹੱਲੇ ਦੀ ਬਾਰੂ, ਉਹਨੇ ਇਹਦਾ ਰਿਸ਼ਤਾ ਕਰਾਤਾ ਜੀ। ਇਹ ਸਾਡੀਆਂ ਕੁੜੀਆਂ ਨੂੰ ਜੇ ਅਸੀਂ ਮੰਨ ਲਓ ਰਿਸ਼ਤਾ ਹੋ ਕੇ ਤੈਨੂੰ ਉਹਦੇ ਕੋਈ ਵਿਆਹ ਕਰਾ ਲਿਆ ਤਾਂ ਸਾਡੇ ਕੁੜੀਆਂ ਚ ਤੂੰ ਸਾਡੇ ਕੁੜੀਆਂ ਦੇ ਬਾਰੇ ਬੋਲੇਗਾ। ਫੇਰ ਆ ਜਾਓ ਮਰਦਾਂ ਦੀ ਗੱਲ ਸਰ। ਇਹ ਕਹਿੰਦਾ ਮੇਰੀ ਕੁੜੀ ਇਸ ਕਰਕੇ ਨਹੀਂ ਵਿਆਹ ਕਰਾਉਂਦੀ ਵੀ ਮਰਦ ਨੇ ਜਿਹੜੇ ਉਹ ਇੱਧਰ ਉੱਧਰ ਮੂੰਹ ਮਾਰਦੇ ਨੇ। ਤੁਸੀਂ ਆਪਾਂ ਸਾਰੇ ਬੈਠੇ ਹੋ, ਦੱਸੋ ਕਿੱਥੇ ਕਿਹੜਾ ਮੂੰਹ ਮਾਰਦਾ? ਸਾਰੇ ਹਿੰਦੁਸਤਾਨ, ਸਾਰੀ ਦੁਨੀਆ ਦੇ ਮਰਦਾਂ ਨੂੰ ਇਹਨੇ ਇਹਨੇ ਤਾਂ ਕਟਹਿਰੇ ਖੜਾ ਕਰਤਾ। ਇਹ ਕਰਾਉਣਾ ਕੀ ਚਾਹੁੰਦਾ? ਫਿਰ ਇਹ ਬੋਲਿਆ ਜੀ ਮੇਰੀ ਘਰ ਵਾਲੀ ਵਾਸਤੇ। ਇਹਨੇ ਕੱਲ ਮੈਸੇਜ ਪਾਇਆ। ਪਹਿਲਾਂ ਤਾਂ ਚਲੋ ਸ਼ਬਦ ਜਿਹੜੀ ਸ਼ਬਦਾਵਲੀ, ਪਹਿਲਾਂ ਤਾਂ ਇਹਨਾਂ ਨੇ ਦਰਖਾਸਤ ਦਿੱਤੀ ਵੀ ਮੈਨੇ ਮੇਰੀ ਘਰ ਵਾਲੀ ਨਾਲ ਧੱਕਾ ਕੀਤਾ, ਪਹਿਲਾਂ ਤਾਂ ਹਮਾਇਤੀ ਬਣੇ ਹੋਏ ਤੇ ਫਿਰ ਉਸ ਤੋਂ ਬਾਅਦ ਪੱਤਰਕਾਰਾਂ ਨੇ ਉਹਨਾਂ ਦੀ ਇੰਟਰਵਿਊ ਕਰ ਲਈ।
ਹੁਣ ਵੀ ਉਹਦੇ ਕਿਰਦਾਰ ਬਾਰੇ ਗੱਲਾਂ ਕਰਦੇ ਵੀ ਕਿਰਦਾਰ ਦੀਆਂ ਗੱਲਾਂ ਆਪਾਂ ਕੀ ਕਰਨੀਆਂ ਨੇ ਜੀ? ਤੁਸੀਂ ਇਹ ਕਰੋ, ਮੇਰੀ ਗੱਲ ਸੁਣੋ, ਮੈਂ ਸਾਰੇ ਭਾਈਚਾਰੇ ਨੂੰ ਕਹੂੰਗਾ, ਪੱਤਰਕਾਰ ਭਾਈਚਾਰੇ ਨੂੰ, ਵੀ ਸਰਹਿੰਦੀ ਗੇਟ ਇੱਕ ਤਾਂ ਕਹਿੰਦੇ ਉਹ ਪ੍ਰੈਸ ਕਾਨਫਰੰਸ ਰੱਖ ਲਓ ਔਰ ਸਾਡੀ ਡਿਬੇਟ ਕਰਾ ਲਓ। ਮੈਂ ਵੀ ਆਪਦੀ ਘਰ ਵਾਲੀ ਲੈ ਕੇ ਆਉਂਦਾ, ਇਹ ਵੀ ਆਪਦੀ ਨੂੰ ਲਿਆਵੇ, ਉੱਥੇ ਪਤਾ ਲੱਗ ਜੂ ਵੀ ਕਿਹਦਾ ਕਿਰਦਾਰ ਕੀ ਹੈ। ਵੈਸੇ ਇਹਦਾ ਕਿਰਦਾਰ ਤਾਂ ਇਹਦਾ ਮੁੰਡਾ ਹੀ ਦੱਸ ਗਿਆ ਸਾਰਿਆਂ ਦਾ, ਠੀਕ ਹੈ, ਕਿਹਦਾ ਕਿਰਦਾਰ ਕੀ ਹੈ। ਉਹ ਪ੍ਰੈਸ ਕਾਨਫਰੰਸ ਆ ਜਾਊਗਾ ਵੀ ਕਿੱਥੇ ਕਿੱਥੇ ਮਠਾਈ ਵਿਕਦੀ ਤੀ, ਕੀ ਕੀ ਭਾਅ ਵਿਕਦੀ ਤੀ, ਠੀਕ ਹੈ, ਨਹੀਂ ਕਿਹੜੇ ਅ, ਬਾਰ ਦੇ ਵਿੱਚ ਕਿਹੜਾ ਕਿਹੜਾ ਡਾਂਸ, ਕਿੱਥੇ ਕਿੱਥੇ ਡਾਂਸ ਹੁੰਦਾ ਔਰ ਕਿਹੜੇ ਅ, ਆਪਣੇ ਅ, ਜਿਹੜਾ ਉਹ- ਉੱਥੇ ਫਾਰਮ ਹਾਊਸਾਂ 'ਚ ਕਿੱਥੇ ਕਿੱਥੇ ਕਿਹਦੇ ਕਿਹਦੇ ਕਾਂਟਾ ਲੱਗਿਆ, ਸਾਰਾ ਕੁਝ ਸਾਹਮਣੇ ਆ ਜਾਊਗਾ ਜੀ। ਉਸ ਤੋਂ ਬਾਅਦ ਫਿਰ ਡ- ਅਸੀਂ ਕ- ਕਹਿੰਦੇ ਮਲੇਰਕੋਟਲਾ ਭਾਈਚਾਰੇ ਨੂੰ, ਜਿਹੜਾ ਸਾਡਾ ਮਲੇਰਕੋਟਲਾ ਉਹ ਇੱਕ ਗੁਲਦਸਤਾ, ਉਹਨੂੰ ਤੋੜਨ ਦੀ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ। ਤੁਸੀਂ ਦੇਖੋ ਵੀ ਪਰਚਾ ਦਰਜ ਹੋਇਆ ਜੀ, ਠੀਕ ਹੈ ਨਾ? ਸਾਡੇ ਸਾਨੂੰ ਕਹਿੰਦਾ ਘਰਾਂ 'ਚ ਕੋਈ ਘੁਸ ਕੇ ਮਾਰੂੰਗਾ, ਕਦੇ ਕਹਿੰਦਾ ਬਾਰਾਂ ਹਜ਼ਾਰ ਵੋਟ ਮੈਂ ਛੋੜ ਕੇ ਚਲਤਾ ਹੂੰ। ਕੀ ਕਹਿਣਾ ਚਾਹੁੰਦਾ ਇਹ? ਹਰ ਚੀਜ਼ ਉਹ ਕਰਦਾ। ਫਿਰ ਤੁਸੀਂ ਦੇਖਿਆ ਹੋਊਗਾ ਦੋ ਹਜ਼ਾਰ ਦੋ ਤੋਂ ਪਹਿਲਾਂ ਮਲੇਰਕੋਟਲੇ ਦੇ ਵਿੱਚ ਨਸ਼ਾ ਥਾ ਨਹੀਂ। ਪਹਿਲਾਂ ਸਾਨੂੰ ਨਾ ਇਹਨਾਂ ਨੇ ਸ਼ੀਸ਼ੀਆਂ ਦਿੱਤੀਆਂ, ਇੱਕ ਦਰਿਆ ਇਹਨੇ ਬਹਾਇਆ ਨਸ਼ੇ ਦਾ, ਪਿੰਡਾਂ ਦੇ ਵਿੱਚ ਵੀ, ਸ਼ਹਿਰ 'ਚ ਵੀ। ਫਿਰ ਉਸ ਤੋਂ ਬਾਅਦ ਚਿੱਟਾ ਆ ਗਿਆ ਜੀ। ਫਿਰ ਸਾਨੂੰ ਗੁੰਡਾਗਰਦੀ, ਤੁਸੀਂ ਦੱਸੋ ਵੀ ਪਹਿਲਾਂ ਕਿਹੜੇ ਕਤਲ ਹੁੰਦੇ ਤੇ ਕਿੰਨੇ ਕਤਲ ਹੋਏ ਇਹਦੇ ਇਹਦੇ ਟਾਈਮਾਂ ਦੇ ਵਿੱਚ। ਉਸ ਤੋਂ ਬਾਅਦ ਸਾਨੂੰ ਲੁੱਟ ਕੇ ਕੁੱਟ ਕੇ ਜਿਹੜੀਆਂ ਕ- ਮਹਿਲ ਮਜਾਰੇ ਬਣਾਏ ਨੇ, ਉਹਨਾਂ ਦੀ ਵੀ ਇਨਕੁਆਇਰੀ ਹੋਣੀ ਚਾਹੀਦੀ ਹੈ। ਜਿਹੜਾ ਨਸ਼ਈਆਂ ਦੇ ਉੱਤੇ ਸਰਗਣਾ ਜਿਹਦਾ ਜਿਹਦਾ ਹੱਥ ਹੈ, ਉਹਦੀ ਵੀ ਇਨਕੁਆਇਰੀ ਹੋਣੀ ਚਾਹੀਦੀ ਹੈ ਵੀ ਸਰਗਣਾ ਕੌਣ ਆ, ਜਿਹੜੇ ਰੈਲੀਆਂ ਦੇ ਵਿੱਚ ਨਾ ਨਾਅਰੇਬਾਜ਼ੀਆਂ ਤੇ ਨਸ਼ਈਆਂ ਨੂੰ ਲਿਜਾ ਲਿਜਾ ਕੇ ਕਰਾਉਂਦਾ ਸੀ, ਠੀਕ ਹੈ ਨਾ, ਉਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਸਾਰੀ ਇਹਦੀ ਪ੍ਰਾਪਰਟੀ ਦੀ ਇਨਕੁਆਇਰੀ ਹੋਣੀ ਚਾਹੀਦੀ। ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰੂੰਗਾ, ਮੈਂ ਸੀਬੀਆਈ ਨੂੰ ਵੀ ਅਪੀਲ ਕਰੂੰਗਾ ਵੀ ਨ- ਜਿਹੜਾ ਨਸ਼ਈਆਂ ਦਾ ਸਰਗਣਾ ਹੈ, ਜਿਹੜਾ ਗੁੰਡੇ ਦਾ ਸਰਗਣਾ ਹੈ, ਜਿਹਨੇ ਸਾ- ਸਾਨੂੰ ਲੁੱਟ ਕੇ ਕੁੱਟ ਕੇ ਐਡੇ ਐਡੇ ਮਜਾ ਮਹਿਲ ਮਜਾਰੇ ਬਣਾਏ ਨੇ, ਉਹਨਾਂ ਦੀ ਸਾਰੀ ਇਨਕੁਆਇਰੀ ਹੋਣੀ ਚਾਹੀਦੀ ਆ। ਇੱਕ ਇਹਨੇ ਗੱਲ ਕੀਤੀ ਵੀ ਛਪੰਜਾ ਪਿੰਡਾਂ ਚੋਂ ਅਗਰ ਮੈਂ ਇੱਕ ਵੀ ਪਿੰਡ ਚੋਂ ਹਾਰ ਗਿਆ ਤੇ ਅਗਰ ਫੌਜੀ ਮੈਨੂੰ ਆਪਣੇ ਵਾਰਡ ਚੋਂ ਹਰਾ ਦੇਵੇ ਤਾਂ ਮੈਂ ਸਿਆਸਤ ਛੱਡ ਦੂੰ। ਛੱਡੇ ਹੁਣ ਸਿਆਸਤ, ਸਿਆਸਤ ਛੱਡੇ, ਹੁਣ ਫੇਰ ਫਿਰੀ ਜਾਂਦਾ। ਇਹਦਾ ਮਤਲਬ ਇਹ ਹੈ ਵੀ ਥੁੱਕ ਕੇ ਚੱਟਣਾ ਆਪਣੀ ਆਦਤ ਹੈ। ਪਹਿਲਾਂ ਇਹ ਗੱਲ ਕਹੀ ਗਿਆ ਸਾਨੂੰ ਸਾਰਿਆਂ ਨੂੰ ਵੀ ਜੀ ਉਹ ਉਹਨੇ ਉਹਦੇ ਨਾਲ ਰਲਿਆ ਹੋਇਆ ਜੀ, ਮੈਨੂੰ ਵੋਟਾਂ ਪਾਓ, ਉਹਦੇ ਨਾਲ ਕ- ਕਿਸੇ ਪਾਰਟੀ ਦਾ ਨਾਮ ਲੈ ਕੇ ਮੈਨੂੰ ਵੋਟਾਂ ਪਾਓ। ਹੁਣ ਜਦ ਪਤਾ ਲੱਗਿਆ ਮੇਰੇ ਰਿਸ਼ਤੇਦਾਰ ਕਹਿੰਦਾ ਪੈਂਤੀ ਸਾਲ ਦੇ ਅਸੀਂ ਰੱਖੜੀਆਂ ਬੰਨ੍ਹਦੇ ਨੇ ਉਹਨੀ ਵੀ, ਇਹਦਾ ਮਤਲਬ ਥੁੱਕ ਕੇ ਚੱਟਣਾ ਹੀ ਚੱਟਣਾ ਆਪਾਂ ਨੇ। ਫਿਰ ਇਹਨਾਂ ਦੀ ਇੱਕ ਵੀਡੀਓ ਆਈ, ਉਹ ਕਹਿੰਦਾ ਜੀ ਮੈਨੂੰ ਬੰਦਾ ਮਿਲਿਆ ਪਿੰਡ ਦਾ, ਉਹ ਕਹਿੰਦਾ ਜੀ ਅਸੀਂ ਮਲੇਰਕੋਟਲੇ ਆਉਂਦੇ ਤੇ ਮੰਡੀ ਵਾਲੇ ਤੇ ਬਾਜ਼ਾਰ ਵਾਲੇ ਉਹ ਮੈਨੂੰ ਅਹ, ਉਹ ਕਹਿੰਦੇ ਨੇ ਸਾਨੂੰ ਕ- ਕਹਿੰਦੇ ਨੇ ਪੈ ਜਾਂਦੇ ਤੇ ਪੈਣਾ ਕੀ ਹੁੰਦਾ ਵੀ ਤੂੰ ਪਹਿਲਾਂ ਸਾਡਿਆਂ ਤਾਂ ਸਾਡੀਆਂ ਨਸਲਾਂ ਨੂੰ ਕਹਿ ਗਿਆ ਵੀ ਇਹਨਾਂ ਨਸਲ ਮੇਰੇ ਪਿਟਬੁਲ ਨਾਲ ਵਰਗੀ ਆ। ਹੁਣ ਸਾਡੀ ਬਰਾਦਰੀ ਦਾ ਕ- ਦੇਖੋ ਮੰਡੀ ਦੇ ਵਿੱਚ ਸਾਡੀ ਬਰਾਦਰੀ ਦਾ ਕਾਰੋਬਾਰ ਹੈ ਜੀ, ਸਾਰੀ ਮੰਡੀ ਉੱਤੇ ਕੰਬੋਹ ਬਰਾਦਰੀ ਦਾ ਕ- ਤਕਰੀਬਨ ਉੱਥੇ ਹੋਇਆ, ਥੋੜੇ ਥੋੜੇ ਬੰਦੇ ਛੱਡ ਕੇ ਵੀ। ਇਹ ਉਸ ਤੋਂ ਬਾਅਦ ਬਾਜ਼ਾਰਾਂ 'ਚ ਲਾ ਲਓ ਵੀ ਸਾਡੇ ਮੁਸਲਮਾਨ ਭਾਈਚਾਰਾ ਬੈਠਾ, ਸਾਡਾ ਤਾਂ ਕਾਰੋਬਾਰ ਹੀ ਪਿੰਡਾਂ ਨਾਲ ਚੱਲਦਾ ਜੀ।
ਪਿੰਡਾਂ ਦੇ ਲੋਕ ਸਬਜ਼ੀਆਂ ਲੈ ਕੇ ਆਉਂਦੇ ਨੇ ਤਾਂ ਅਸੀਂ ਉਹਨੂੰ ਵੇਚਦੇ ਹਾਂ ਜੀ। ਪਿੰਡਾਂ ਦੇ ਲੋਕ ਉਰੇ ਖਰੀਦਦਾਰੀ ਕਰਨ ਆਉਂਦੇ ਤਾਂ ਸਾਡਾ ਕਾਰੋਬਾਰ। ਵੀ ਇਹਦਾ ਮਤਲਬ ਇਹ ਹੈ ਵੀ ਸਾਡਾ ਕਾਰੋਬਾਰ ਖਤਮ ਕਰਕੇ ਇਹ ਆਪਣੇ ਜਿਹੜੇ ਰਿਸ਼ਤੇਦਾਰਾਂ ਨੂੰ ਜਿਵੇਂ ਲਿਆ ਕੇ ਉਰੇ ਵਸਾਏ ਨੇ, ਉਹਨਾਂ ਨੂੰ ਕਾਰੋਬਾਰ ਸੰਭਾਇਆ, ਵੀ ਕੀ ਉਹਨਾਂ ਨੂੰ ਇਹ ਸਾਰਾ ਕਾਰੋਬਾਰ ਮੰਡੀ ਵੀ ਸੰਭਾਉਣਾ ਚਾਹੁੰਦਾ? ਬਾਜ਼ਾਰ ਤਾਂ ਇਹਨੇ ਸੰਭਾਤੇ, ਉਹਨਾਂ ਨੂੰ ਲਿਆ ਲਿਆ ਕੇ ਲੋਕਾਂ ਨੂੰ ਕ- ਕਹਿੰਦੇ ਨੇ ਗ- ਡਰਾ ਡਰਾ ਕੇ, ਧਮਕਾ ਕੇ ਤਾਂ- ਤਾਂ ਕਾਰੋਬਾਰ ਤਾਂ ਸੰਭਾਤੇ, ਵੀ ਹੁਣ ਮੰਡੀ ਤੇ ਵੀ ਕਬਜ਼ਾ ਕਰਨਾ ਚਾਹੁੰਦਾ ਇਹ। ਤੁਸੀਂ ਇਹ ਇਹਨੂੰ ਕਹਿ ਦਿਓ ਜਾ ਕੇ, ਜਿਹੜਾ ਇਹ ਪ- ਕਹਿੰਦੇ ਫ- ਫਰੌਡ ਬਣਿਆ ਹੋਇਆ ਹੈ, ਇਹ ਜਿਹੜਾ ਬਾਪ ਜੀ ਹੈ, ਵੀ ਜਿਹੜੀ ਗੱਲ ਕਰਦਾ ਵੀ ਪੈ ਜਾਂਦੇ ਨੇ, ਵੀ ਹੁਣ ਤੂੰ ਮੰਡੀ 'ਚ ਜਾਈਂ, ਮੰਡੀ 'ਚ ਪੈਂਦੇ ਕਿਵੇਂ ਹੁੰਦੇ ਨੇ ਉਹ ਤੈਨੂੰ ਮੰਡੀ ਵਾਲਾ ਦੱਸ ਦੇਣਗੇ ਵੀ ਪੈਂਦੇ ਕਿਹਨੂੰ ਕਹਿੰਦੇ ਨੇ। ਫਿਰ ਇਹਨੇ ਇੱਕ ਗੱਲ ਕਹੀ, ਉਦੋਂ ਨੋਟਿਸ ਦਿੱਤਾ ਮੈਨੂੰ ਸਹਾਰਨਪੁਰ ਤੋਂ ਵੀ ਸਹਾਰਨਪੁਰੋਂ ਨੋਟਿਸ ਆ ਗਿਆ ਜੀ, ਉੱਤੇ ਕੀ ਗੱਲ ਆ। ਮੈਂ ਕਹਿੰਦਾ ਵੀ ਸਹਾਰਨਪੁਰ ਛੱਡੋ ਜੀ, ਮੈਂ ਪੂਰੇ ਹਿੰਦੁਸਤਾਨ 'ਚ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਕੋਈ ਵੀ ਜਗ੍ਹਾ ਤੂੰ ਮੇਰੇ ਤੇ ਕੇਸ ਕਰ ਲੈ, ਜੋ ਕੋਈ ਵੀ ਜਗ੍ਹਾ ਮੇਰੇ ਤੇ ਕੋਈ ਗੱਲ ਕਰਦੇ। ਪਹਿਲਾਂ ਤਾਂ ਮੇਰੇ ਜ਼ਿੰਦਗੀ ਕਦੇ ਕੋਈ ਪਰਚਾ ਨਹੀਂ ਹੋਇਆ, ਹੁਣ ਤੂੰ ਮੇਰੇ ਝੂਠੀਆਂ ਦਰਖਾਸਤਾਂ ਵੀ ਦਵਾ ਰਿਹਾ, ਹੁਣ ਤੂੰ ਮੇਰੇ ਤੇ ਕੇਸ ਵੀ ਕਰ ਰਿਹਾ, ਕਰ ਲੈ। ਆਹ ਦੇਖੋ, ਆਹ ਕਫਨਦਾਨ ਰੱਖ ਲਿਆ, ਇਹ ਹਰ ਟਾਈਮ ਮੇਰੇ ਨਾਲ ਰਿਹਾ ਕਰੂਗਾ। ਜਿੱਥੇ ਜੋ ਕਰਨਾ ਕਰ ਲੈ, ਇਸ ਤੋਂ ਉੱਪਰ ਕੁਝ ਨਹੀਂ ਹੁੰਦਾ। ਜਦ ਆਪਾਂ ਕ- ਇਹੀ ਗੱਲ ਕਰ ਲਈ ਵੀ ਮੇਰੀ ਜਿਹੜੀ ਲੜਾਈ ਹੈ ਹੁਣ ਅਕੀਲ ਨੂੰ ਇਨਸਾਫ ਦਿਵਾਉਣ ਦੀ ਲੜਾਈ ਕਾ- ਤਾਂ ਅੱਜ ਹੈਗੀ ਹੈਗੀ ਆ, ਪਰ ਹੁਣ ਜਿਹੜੀ ਲੜਾਈ ਆ ਸਾਡੇ ਪੰਜਾਬੀਆਂ ਦੀ ਹੋਂਦ ਦੀ, ਮਲੇਰਕੋਟਲਾ ਦੇ ਵਕਾਰ ਦੀ ਲੜਾਈ ਆ, ਔਰ ਤ- ਆਖਰੀ ਦਮ ਤੱਕ ਇਹ ਲੜਾਈ ਲੜਦੇ ਰਹਾਂਗੇ। ਤੂੰ ਜਿੱਥੇ ਮਰਜ਼ੀ ਜੋ ਕਰਨਾ ਉਹ ਕਰ ਲੈ। ਮੈਂ ਬਾਜਵਾ ਸਾਹਿਬ ਬੜੇ ਸਿਆਣੇ ਬੰਦੇ ਨੇ ਤੇ ਇਹਨਾਂ ਦੇ ਚੰਨੀ ਸਾਹਿਬ ਨੇ, ਮੈਂ ਉਹਨਾਂ ਨੂੰ ਇੱਕ ਅਪੀਲ ਕਰਦਾ ਵੀ ਇੱਕ ਤਾਂ ਇਹਦਾ ਜਿਹੜਾ ਆਪਾਂ ਕਹਿੰਦੇ ਨੇ ਬਾਪ ਜੀ ਆ, ਇੱਕ ਉਹ ਰਾ- ਰਾਜਾ ਬਣ ਕੇ ਬੋਲੀ ਜਾਂਦਾ, ਸਾਡੇ ਐਸਸੀ ਭਾਈਚਾਰੇ ਖਿਲਾਫ ਬੋਲ ਗਿਆ, ਸਾਡੇ ਸ- ਸਿੱਖ ਭਾਈਚਾਰੇ ਬੱਚਿਆਂ ਨੂੰ ਬੋਲ ਗਿਆ, ਇੱਕ ਉਹ ਉੱਤਰਾਖੰਡ ਬੋਲੀ ਜਾਂਦਾ, ਵੀ ਇਹਨਾਂ ਦਾ ਇਲਾਜ ਕਰਾਓ। ਇਲਾਜ ਕਰਾਉਣ ਦਾ ਖਰਚਾ ਸਾਡੀ ਮਾਰਕੀਟ, ਸਾਡੇ ਮੰਡੀ ਵਾਲੇ ਚੱਕਣ ਨੂੰ ਤਿਆਰ ਨੇ, ਤੁਸੀਂ ਇਹਨਾਂ ਦਾ ਇਲਾਜ ਕਰਾ ਦਿਓ ਬਸ। ਮੈਂ ਰਾਹੁਲ ਗਾਂਧੀ ਜੀ ਨੂੰ ਪੁੱਛਣਾ ਚਾਹੁੰਦਾ ਵੀ ਜਿਹੜੀ ਇਹ ਗੱਲਾਂ ਬੋਲ ਰਿਹਾ, ਕੀ ਇਹ ਕਾਂਗਰਸ ਪਾਰਟੀ ਦੀਆਂ ਗੱਲਾਂ ਨੇ? ਕੀ ਕਾਂਗਰਸ ਪਾਰਟੀ ਇਹਦੇ ਨਾਲ ਸਹਿਮਤ ਹੈ? ਤੁਸੀਂ ਇਹ ਦੱਸੋ ਵੀ ਤੁਸੀਂ ਇੱਕ ਪਾਸੇ ਹਿੰਦੁਸਤਾਨ 'ਚ ਰਾਹੁਲ ਗਾਂਧੀ ਜੀ ਰੌਲਾ ਪਾਉਣੇ ਹੋ ਵੀ ਮਲਾਸੀ ਤਾਂ ਮੁਹੱਬਤ ਦੀ ਦੁਕਾਨ ਚਲਾਉਣੇ ਹੋ, ਆ ਤੁਹਾਨੇ ਸਾਡੇ ਕੋਲ ਨਫ਼ਰਤ ਦੀ ਦੁਕਾਨ 'ਚ ਕਿਉਂ ਚਲਾਈ ਆ? ਤੁਸੀਂ ਸਾਨੂੰ ਨਫ਼ਰਤ, ਸਾਨੂੰ ਭਾਈਚਾਰਾ ਸਾਡਾ ਹੈ ਤਾਂ ਜਿਹੜਾ ਮਲੇਰਕੋਟਲਾ ਹੈ, ਉਹ ਇੱਕ ਉਹ ਚੀਜ਼ ਹੈ ਜਿਹੜਾ ਗੁਲਦਸਤਾ ਇੱਕ ਦੂਜੇ ਨਾਲ ਜੁੜੇ ਹੋਏ ਅਸੀਂ ਲੋਕ। ਅਸੀਂ ਤਾਂ ਕ- ਮਤਲਬ ਹਿੰਦੂ, ਮੁਸਲਮਾਨ, ਸਿੱਖ, ਈਸਾਈ ਤੇ ਐਸਸੀ ਭਾਈਚਾਰਾ ਇਕੱਠੇ ਰਹਿੰਦੇ ਆ ਜੀ, ਇਕੱਠੇ ਵਿਆਹ ਸ਼ਾਦੀਆਂ ਇਕੱਠੀਆਂ, ਸਾਡੀਆਂ ਮਰਗਾਂ ਟਰਗਾਂ ਇਕੱਠਾ ਸਾਰਾ ਕੁਝ। ਤੁਸੀਂ ਸਾਨੂੰ ਇਹ ਗੱਲ ਕਹਿਣਾ ਚਾਹੁੰਦੇ ਹੋ ਵੀ ਇਹ ਫੁੱਟ ਪਾ ਦਈਏ ਸਾਡੇ 'ਚ? ਮੈਂ ਸਾਨੂੰ ਨੁਸਰਤ ਖਾਨ ਜੀ ਨੇ ਸਟੇਜ ਤੋਂ ਇਹ ਗੱਲ ਕਹੀ ਸੀ, ਸਾਡੇ ਲੀਡਰ ਨੇ, ਵੀ ਇਹ ਈਸਟ ਇੰਡੀਆ ਕੰਪਨੀ ਹੈ, ਵੀ ਇਹਨੂੰ ਨਾ ਲਿਆਓ, ਪੱਚੀ ਸਾਲ ਦਾ ਤੁਹਾਡੇ ਤੋਂ ਜਾਂਦਾ ਨਹੀਂ, ਹੁਣ ਤਾਂ ਪੱਚੀ ਸਾਲ ਹੋ ਗਏ, ਹੁਣ ਤਾਂ ਭਾਈ ਰੱਬ ਦੇ ਵਾਸਤੇ ਇਹਨੂੰ ਤੋਰ ਦਿਓ।
ਹੁਣ ਤਾਂ ਤੋੜ ਦੇ ਉਹਨੂੰ। ਮੈਂ ਰਾਹੁਲ ਗਾਂਧੀ ਨੇ ਕਰੂੰਗਾ ਵੀ ਜਾਂ ਤਾਂ ਇਹ ਤੇ ਐਕਸ਼ਨ ਲਓ, ਜਿਹੜੀਆਂ ਗੱਲਾਂ ਸਾਡੇ ਖਿਲਾਫ ਬੋਲਿਆ, ਜਿਹੜਾ ਕੋਈ ਸਾਨੂੰ ਇਹ ਤਾਂ ਕਹਿੰਦੇ ਬੀ ਬੀਜ ਰਿਹਾ ਸਾਡਾ। ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਮੁਸਲਮਾਨ ਔਰ ਪੂਰੇ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ ਤੁਹਾਡੇ ਖਿਲਾਫ ਐਜੀਟੇਸ਼ਨ।